ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਵਾਰੀ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ ਸਵੇਰ ਕੇ ਵੱਜ ਗਏ ਅੱਠ ਤੇ ਅੱਜ ਹੋ ਗਈ ਵੀਰੋ ਜਿਹੜੀ ਸੋਲਾਂ ਜੁਲਾਈ ਤੇ ਸਵੇਰ ਕੇ ਵੀਰੋ ਅੱਠ ਵੱਜ ਰਹੇ ਆ ਤੇ ਖੇਤ ਮਾਏ ਤੇ ਤੇ ਬਈ ਬੱਦਲ ਬਹੁਤ ਜ਼ਿਆਦਾ ਹੋ ਗਿਆ, ਸਵੇਰੇ ਸਵੇਰੇ ਚੜ੍ਹ ਕੇ ਆ ਗਿਆ। ਦੇਖ ਸਕਦੇ ਹੋ ਤੁਸੀਂ ਵੀਰੋ, ਪੂਰਾ ਬੱਦਲ ਕਾਲਾ ਕਾਲਾ ਹੋ ਗਿਆ, ਸਵੇਰੇ ਅੱਠ ਵੱਜ ਰਹੇ ਆ। ਦੇਖ ਸਕਦੇ ਹੋ ਤੁਸੀਂ ਸਾਰੇ ਪਾਸੇ ਕਾਲੀ ਘਟਾ ਹੋ ਗਈ ਤੇ ਮੀਂਹ ਦਾ ਬਈ ਕੋਈ ਪਤਾ ਨਹੀਂ ਕਦ ਆ ਜੇ, ਕਿੰਨਾ ਆ ਜੇ। ਤੇ ਬਾਕੀ ਮੋਟਰ ਤੇ ਪਹੁੰਚੇ ਤੇ ਵੀ ਮੋਟਰ ਵੀ ਆਪਾਂ ਨੇ ਬੰਦ ਕਰੀ ਆ ਹੁਣੇ ਹੁਣੇ, ਕਿਉਂਕਿ ਲਾਈਟ ਆ ਰਹੀ ਤੇ ਆਪਾਂ ਨੇ ਮੋਟਰ ਚਲਾਈ ਹੋਈ ਸੀ ਉਹ ਠੇਕੇ ਵਾਲੇ ਦੋ ਕਿੱਲਿਆਂ 'ਚ, ਤੇ ਹੁਣ ਬੰਦ ਕਰੀ ਆ ਕਿਉਂਕਿ ਮੀਂਹ ਦਾ ਮੌਸਮ ਬਣਿਆ ਹੋਇਆ। ਤੇ ਬਾਕੀ ਵੀਰੋ ਆਪਣੀ ਝੋਨਾ ਝੋਨਾ ਸਾਰਾ ਲੱਗ ਗਿਆ ਏ ਟੂ ਜ਼ੈਡ। ਤੇ ਰੇਹ ਦਵਾਈਆਂ ਬਈ ਕਿਸੇ ਮਾ ਦੋ ਦੋ, ਇੱਧਰ ਆਪਾਂ ਨੇ ਦੋ ਦੋ ਥੈਲੇ ਪਾਤੇ, ਦੇਖੋ ਪੇਡਾ ਕਰ ਗਈ ਜੀਰੀ ਪੂਰਾ। ਤੇ ਇੱਧਰ ਇੱਕ ਇੱਕ ਥੈਲਾ ਪਾਇਆ ਤੇ ਬਾਕੀ ਆਪਣੇ ਠੇਕੇ ਵਾਲੇ ਜਿਹੜੇ ਪੰਜ ਕਿੱਲੇ ਤੁਹਾਨੂੰ ਮੈਂ ਵੀ ਇੱਕ ਇੱਕ ਥੈਲਾ ਪਾ ਤਿਆ ਤੇ ਦੋ ਦੋ ਵੀ ਮੈਨੂੰ ਲੱਗਾ ਪੈ ਗਏ ਉਸ ਮਾ ਵੀ। ਤੇ ਬਾਕੀ ਆਪਣੀ ਸਾਰੀ ਜੀਰੀ ਜੂਰੀ ਲੱਗੀ ਤੇ ਹੁਣ ਰੇਹ ਦਵਾਈਆਂ ਪੂਰੀ ਕਰਾਂਗੇ ਆਪਾਂ ਤੇ ਥੋੜ੍ਹੀ ਬਹੁਤੀ ਰਹਿ ਗਈ ਰੇਹ ਦਾ ਕੰਮ, ਫਿਰ ਬੰਨੇ ਬੁੰਨੇ ਰਹਿ ਜਾਣਗੇ। ਤੇ ਬਾਕੀ ਕੰਮ ਫਤਿਹ ਓਕੇ ਹੋ ਗਿਆ ਸਾਰਾ ਆਪਣਾ। ਤੇ ਬਾਕੀ ਦੇਖਦੇ ਹਾਂ ਹੁਣ ਅੱਗੇ। ਤੇ ਇੱਧਰ ਦੇਖੋ ਬਈ ਪੇਡਾ ਪੂਰਾ ਕਰ ਗਈ ਜੀਰੀ ਦੇਖੋ, ਕਿਉਂਕਿ ਬਈ ਉਹ ਸਭ ਤੋਂ ਪਹਿਲਾਂ ਤਿੰਨ ਕਿੱਲੇ ਲੱਗੇ ਹੋਏ ਆ ਤੇ ਇਸ ਆਪਾਂ ਨੇ ਕਲੋਰੋ ਵੀ ਪਾਈ ਤੀ ਰੇਮਾ ਇੱਕ ਵਾਰ ਥੈਲੇ ਮਾ ਰਲਾ ਕੇ ਇੱਕ ਇੱਕ ਥੈਲੇ ਮਾ। ਤੇ ਬਾਕੀ ਤੁਹਾਨੂੰ ਮੈਂ ਪਿਛਲੇ ਬਲੋਗ ਮਾ ਸੱਪ ਸੁੱਪ ਬਹੁਤ ਮਰੇ ਤੇ ਇਸ ਮਾ, ਕਿਉਂਕਿ ਕਲੋਰੋ ਬਈ ਸਾਰਾ ਕੁਛ ਮਾਰਦਾ, ਜ਼ਹਿਰੀਲੀ ਹੋਆ ਦਵਾਈ। ਤੇ ਬਾਕੀ ਲਾਈਟ ਆ ਰਹੀ, ਮੋਟਰ ਆਪਾਂ ਨੇ ਕਰਤੀ ਬੰਦ। ਤੇ ਮੌਸਮ ਬਈ ਲਗਾਤਾਰ ਇੱਕ ਦੋ ਦਿਨਾਂ ਬਾਅਦ ਖਰਾਬ ਹੀ ਹੋ ਜਾ, ਰੱਬ ਇੱਕ ਦਿਨ ਧੁੱਪ ਕੱਢਾ, ਦੂਜੇ ਦਿਨ ਵੀ ਮੀਂਹ ਕਾ ਮੌਸਮ ਬਣਾਇਆ। ਦੇਖੋ ਕਿੰਨਾ ਵਧੀਆ ਮਤਲਬ ਮੌਸਮ ਬਣਾਇਆ, ਬੱਦਲ ਪੂਰਾ ਚੜ੍ਹ ਕੇ ਆਇਆ ਹੋਇਆ। ਤੇ ਬਾਕੀ ਵੀ ਜਾਮਣਾ ਕੱਲ੍ਹ ਪਰਸੋਂ ਲੈਣ ਗਏ ਤੇ ਸਾਰੀਆਂ ਆਪਾਂ ਲੇਟ ਹੋ ਗਏ ਥੋੜ੍ਹੇ ਜਿਹੇ, ਆਪਾਂ ਦੇਖੀ ਨਹੀਂ ਜਾ ਕੇ ਕਈ ਦਿਨਾਂ ਦਾ, ਇਸ ਕਰਕੇ ਸਾਰੇ ਗਲ ਗਈਆਂ ਬਈ। ਤੇ ਬਾਕੀ ਅਮਰੂਦਾਂ ਦਾ ਮੌਸਮ ਆ ਗਿਆ ਅੱਗੇ। ਤੇ ਬਾਕੀ ਮੌਸਮ ਦੇਖ ਲਓ ਇੱਧਰ ਸਾਰਾ ਵਧੀਆ ਬਣਿਆ ਹੋਇਆ ਤੇ ਬੱਦਲ ਵੀ ਲਗਾਤਾਰ ਜਾਰੀ ਹੈ, ਪੂਰਾ ਚੜ੍ਹ ਕੇ ਆਇਆ ਹੋਇਆ। ਤੇ ਬਾਕੀ ਆਪਣਾ ਵੀ ਝੋਨੇ ਦਾ ਕੰਮ ਤਾਂ ਦੱਸ ਦਈਏ ਆਪਣਾ ਨਿਬੜ ਗਿਆ। ਤੇ ਬਾਕੀ ਵੀ ਆਪਣਾ ਲੈਂਟਰ ਵੀ ਖੁੱਲ੍ਹ ਗਿਆ ਤਾ ਕੱਲ੍ਹ, ਤੇ ਆਪਾਂ ਸ਼ਟਰਿੰਗ ਸ਼ੂਟਰਿੰਗ ਛੱਡੇ ਤੇ ਬਾਕੀ ਟਰੈਕਟਰ ਟਰੂਕਟਰ ਵੀ ਆਪਾਂ ਧਵਾ ਲਏ ਸਾਰਾ, ਤੇ ਉਹ ਆਪਾਂ ਤੁਹਾਨੂੰ ਘਰੇ ਜਾ ਕੇ ਦਿਖਾਵਾਂਗੇ ਘਰ ਦੇ ਬਲੌਗ 'ਚ। ਤੇ ਹੁਣ ਚੱਲਦੇ ਹਾਂ ਬਈ ਆਪਾਂ ਮੋਟਰ ਬੰਦ ਕਰਨ ਆਏ ਤੇ ਕਿਉਂਕਿ ਮੀਂਹ ਬਣਿਆ ਹੋਇਆ ਮੌਸਮ ਇਸ ਕਰਕੇ। ਤੇ ਹੁਣ ਚੱਲਦੇ ਹਾਂ ਵੀ ਘਰ ਨੂੰ ਤੇ ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ ਬਾਕੀ। ਤੇ ਇੱਧਰ ਆਪਾਂ ਨੇ ਇੱਕ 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 ਥੈਲਾ ਇਹਦੇ 'ਚ ਪਾਤਾ ਤੇ ਬਾਕੀ ਉਹ 'ਚ ਰਹਿ ਰਿਹਾ ਹਲੇ ਅੱਧਾ ਕਿੱਲਾ ਪੌਦ ਵਾਲਾ, ਤੇ ਉਸ ਹੀ ਪਾਵਾਂਗੇ। ਤੇ ਚਲੋ ਫਿਰ ਚੱਲਦੇ ਹਾਂ ਘਰਾਂ ਨੂੰ। ਬਾਕੀ ਵੀਰੋ ਮੀਂਹ ਦਾ ਬਹੁਤ ਫਾਇਦਾ ਹੋ ਰਿਹਾ, ਕਿਉਂਕਿ ਮੀਂਹ ਰੱਬ ਇਸ ਤਰ੍ਹਾਂ ਪਾ ਰਿਹਾ ਥੋੜ੍ਹਾ ਥੋੜ੍ਹਾ ਕਰਕੇ ਦੋ ਦਿਨਾਂ ਬਾਅਦ, ਕਿਉਂਕਿ ਜੀਰੀਆਂ ਵੀਰੋ ਜਿਸ ਤਰ੍ਹਾਂ ਜਿਸ ਤਰ੍ਹਾਂ ਮੀਂਹ ਪੈ ਰਿਹਾ ਫੁੱਲ ਪੂਰਾ ਪੇਡਾ ਮਤਲਬ ਚੱਲ ਰਿਹਾ। ਤੇ ਆਪਾਂ ਨੂੰ ਇਸ ਵਾਰ ਆਪਣੇ ਭਈਆਂ ਨੇ ਇੰਨੀ ਵਧੀਆ ਜੀਰੀ ਲਾਈ ਆ ਤੇ ਪੇਡਾ ਲਾਉਣ ਦੀ ਲੋੜ ਨਹੀਂ ਆਪਾਂ ਨੇ ਵੀਰੇ। ਇੱਕ ਕਿੱਲੇ ਮਾ ਪੇਡੇ ਲਾਏ ਆ, ਉਹ ਵੀ ਬਹੁਤ ਛੋਟੀ ਥੋੜ੍ਹੀ ਸੀ, ਛੋਟੀ ਸੀ ਸੋਰੀ, ਇਸ ਕਰਕੇ ਲਾਣੇ ਪਏ। ਤੇ ਬਾਕੀ ਜੀਰੀ ਇੱਕ ਨੰਬਰ ਲਾਈ ਆ ਬਈ ਭਈਆਂ ਨੇ ਤੇ ਪੰਤਾਲੀ ਸੌ ਬਈ ਆਪਣਾ ਰੇਟ ਚੱਲਿਆ ਜੀਰੀ ਲਵਾਈ ਦਾ। ਤੇ ਬਾਕੀ ਭਈਆਂ ਦਾ ਵੀ ਕੰਮ ਨਿਬੜਿਆ ਵੀ, ਤੇ ਉਹ ਵੀ ਮੈਨੂੰ ਲੱਗਦਾ ਅੱਜ ਕੱਲ੍ਹ ਚਲੇ ਜਾਣਗੇ। ਤੇ ਬਾਕੀ ਚਲੋ ਹੁਣ ਚੱਲਦੇ ਹਾਂ ਘਰਾਂ ਨੂੰ, ਤੁਹਾਨੂੰ ਦਿਖਾਉਂਦੇ ਹਾਂ।
ਲੈ ਵੀਰੋ, ਪਹੁੰਚ ਗਏ ਆਪਾਂ ਘਰਾਂ ਨੂੰ ਅਤੇ ਹੁਣ ਦਿਖਾਉਂਦੇ ਹਾਂ ਤੁਹਾਨੂੰ ਬਈ ਲੈਂਟਰ। ਅਤੇ ਦੇਖੋ ਬਈ, ਆਪਣਾ ਕੱਲ੍ਹ ਲੈਂਟਰ ਸਾਰਾ ਖੁੱਲ੍ਹ ਗਿਆ ਅਤੇ ਪਲੇਟਾਂ ਪਲੂਟਾਂ ਸਭ ਲੈ ਕੇ ਆਪਾਂ ਛੱਡਿਆ ਤੇ ਕੱਲ੍ਹ, ਅਤੇ ਥੋੜ੍ਹੀ ਬਹੁਤੀ ਰਹੀ ਆ, ਕੁਛ ਕੁ ਅੰਦਰ ਪਈਆਂ ਕਿਉਂਕਿ ਵੀਰੋ ਪੌੜੀ ਚੜ੍ਹਾਉਣੀ, ਇਸ ਕਰਕੇ ਰੱਖੀਆਂ। ਅਤੇ ਬਾਕੀ ਲੈਂਟਰ ਖੁੱਲ੍ਹ ਗਿਆ ਤਾ ਅਤੇ ਪਲੇਟਾਂ ਪਲੂਟਾਂ ਆਪਾਂ ਛੱਡੇ। ਅਤੇ ਮੀਂਹ ਬਈ ਦੇਖੋ ਕਣੀਆਂ ਆਉਣ ਲੱਗੀਆਂ ਹੁਣ। ਅਤੇ ਬਾਕੀ ਬਈ ਰੋੜੇ ਰੂੜੇ ਕੱਢਣੇ ਆ ਸਾਰੇ ਅੰਦਰ ਦੇ, ਜਿੰਨੇ ਵੀ ਕਮਰਿਆਂ ਪਏ ਆ। ਦੇਖੋ ਇੱਟਾਂ ਉੱਟਾਂ ਖਿੱਲ ਰਹੀਆਂ ਅਤੇ ਦੇਖ ਸਕਦੇ ਤੁਸੀਂ। ਉਹ ਸਾਰੇ ਕੱਢ ਕੇ ਬਈ ਬਾਹਰ ਗੇਰ ਕਾ ਤਲਾ ਵੀ ਇੱਟਾਂ ਲੱਗ ਰਹੀਆਂ ਇਸਕੇ ਅਤੇ ਉਹ ਪੱਟਕਾ, ਅਤੇ ਫਿਰ ਇਸੋਂ ਫਰਸ਼ ਫੁਰਸ਼ ਅਤੇ ਲਪਾਈ ਲਪੂਈ ਦਾ ਕੰਮ ਚੱਲੇਗਾ ਹੁਣ। ਅਤੇ ਬਾਕੀ ਲੈਂਟਰ ਆਪਣਾ ਖੁੱਲ੍ਹ ਗਿਆ ਸਾਰਾ ਏ ਟੂ ਜ਼ੈਡ, ਦੇਖ ਸਕਦੇ ਹੋ ਤੁਸੀਂ। ਅਤੇ ਬਾਕੀ ਵੀ ਕੱਲ੍ਹ ਸੈਟਰਿੰਗ ਛੱਡ ਗਏ ਤੇ ਅਤੇ ਉੱਧਰ ਹੀ ਆਪਾਂ ਨੂੰ। ਚਲੋ ਆਪਾਂ ਆਉਂਦੇ ਆਉਂਦੇ ਆਪਣਾ ਟਰੈਕਟਰ ਵੀ ਧਵਾ ਲਏ ਅਤੇ ਉਹ ਵੀ ਤੁਹਾਨੂੰ ਦਿਖਾਉਂਦੇ ਹਾਂ ਪਰੇ। ਅਤੇ ਮੀਂਹ ਬਈ ਲੱਗਿਆ ਆਉਣ, ਦੇਖੋ ਕਣੀਆਂ ਲੱਗੀਆਂ ਪੂਰੀਆਂ ਗਿਰਨ। ਅਤੇ ਬਾਕੀ ਚੱਲਦੇ ਹਾਂ ਚਲੋ ਬਾੜੇ 'ਚ। ਲਿਓ ਜੀ, ਪਹੁੰਚ ਗਏ ਆਪਾਂ ਬਾੜੇ ਮਾ ਅਤੇ ਗਏ ਅੱਜ ਆਪਾਂ ਨੇ ਕੱਚਿਆਂ ਬੰਨੇ ਬਈ। ਅਤੇ ਬਾਕੀ ਮਿੱਟੀ ਮੁੱਟੀ ਸਾਰੀ ਚੱਕਤੀ ਇੱਧਰ ਤੇ। ਅਤੇ ਦੇਖੋ ਬਈ, ਆਪਾਂ ਨੇ ਕੱਲ੍ਹ ਸਾਰਾ ਧਵਾ ਕੇ ਖੜ੍ਹਾਤਾ ਸੀ ਉਹ, ਤੇਲ ਤੂਲ ਮਰਾ ਕੇ, ਡੀਜ਼ਲ ਡੂਜ਼ਲ ਮਰਾ ਕੇ ਸਾਰਾ ਧਵਾ ਲਿਆ ਤੇ ਆਪਾਂ ਕੱਲ੍ਹ। ਅਤੇ ਬਾਕੀ ਮੁਰਗੇ ਦੇਖੋ ਹੁਣੇ। ਅਤੇ ਬਾਕੀ ਬਈ ਜਿਹੜੀ ਅੰਦਰ ਦੇ ਆਪਾਂ ਨੇ ਨਿਓ ਨੋਮਾਂ 'ਤੇ ਮਿੱਟੀ ਨਿਕਲੀ, ਸਾਰੀ ਢੇਰ ਲਾ ਰੱਖਿਆ ਤਾ ਉਰਾ ਤੇ ਸਾਰੀ ਆਪਾਂ ਚੱਕ ਚੁੱਕ ਕੇ ਬਈ ਇੱਧਰ ਪਾ ਤੀ। ਦੇਖੋ ਉੱਚਾ ਹੋਣੇ ਵਾਲਾ ਤਾ ਉਰਾ ਤੇ ਉੱਚਾ ਕਰਤਾ ਆਪਾਂ ਨੇ। ਅਤੇ ਬਾਕੀ ਇੱਟਾਂ ਉੱਟਾਂ ਪੱਟ ਕੇ ਥੱਲੇ ਨੂੰ ਆਪਾਂ ਨੇ ਢੇਰ ਉੱਧਰ ਲਾ ਤਾ ਤਾ ਅਤੇ ਇੱਧਰ ਆਪਾਂ ਨੇ ਉੱਚਾ ਸਾਰੀ ਮਿੱਟੀ ਚੱਕ ਕੇ ਅੰਦਰ ਗੇਰਤੀ। ਅਤੇ ਬਾਕੀ ਕੰਮ ਓਕੇ ਆਪਣਾ ਹੁਣ। ਅਤੇ ਹੁਣ ਲਪਾਈ ਲਪੂਈ ਦਾ ਕੰਮ ਚੱਲਣਾ ਬਾਈ। ਅਤੇ ਬਾਕੀ ਦੇਖਦੇ ਹਾਂ। ਅਤੇ ਸਵਰਾਜ ਵੀ ਆਪਾਂ ਨੇ ਅੰਦਰ ਲਾ ਤਾ ਅਤੇ ਰੀਪਰ ਉੱਧਰ ਲਾ ਤਾ ਵੀ ਪੈਂਚਰ ਹੋ ਗਿਆ ਤਾ ਇੱਕ ਟਾਇਰ ਸਵਰਾਜ ਦਾ, ਇੱਕ ਟਾਇਰ ਪੈਂਚਰ ਹੋ ਗਿਆ ਉੱਦਣ ਸੈਟਰਿੰਗ ਛੱਡਣ ਗਏ ਤੇ ਬਈ। ਅਤੇ ਫਿਰ ਕੱਲ੍ਹ ਆਪਾਂ ਇਸ ਪਾਦੀ ਕਿਸ ਪਾ ਛੱਡ ਗਏ ਹਾਂ। ਅਤੇ ਬਾਕੀ ਧਵਾ ਧੂ ਕੇ ਆਪਾਂ ਨੇ ਖੜ੍ਹਾ ਤਿਆ ਅਤੇ ਕੰਮ ਬਈ ਫਿਨਿਸ਼ ਹੋ ਗਿਆ ਇਸਕਾ। ਅਤੇ ਬਾਕੀ ਚਲੋ ਵੀ ਮੀਂਹ ਲੱਗਿਆ ਹਨਾ, ਗੈਂ ਨੂੰ ਅੰਦਰ ਬੰਨ੍ਹਦੇ ਕਿਉਂਕਿ ਬਾਈ ਗੈਸ ਹੋਣ ਵਾਲੀ ਹੈ ਇਸ ਕਰਕੇ। ਅਤੇ ਬਾਕੀ ਵੀਰੋ, ਵੀਡੀਓ ਵਧੀਆ ਲੱਗੀ ਵੀਰੋ, ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਭ ਨੂੰ ਸਤਿ ਸ਼੍ਰੀ ਅਕਾਲ।